ਸ਼੍ਰੀ ਮਾਛੀਵਾੜਾ ਸਾਹਿਬ ਦੇ ਰਾਹੋਂ ਰੋਡ ਤੇ ਸਥਿਤ ਖੰਡਾ ਚੌਂਕ ਦਾ ਅੱਜ ਮਾਣਯੋਗ ਸ਼ਖਸੀਅਤਾਂ ਵੱਲੋਂ ਚੌਂਕ ਦਾ ਸੁੰਦਰੀਕਰਨ ਕਰਨ ਦੇ ਲਈ ਉਦਘਾਟਨ ਕੀਤਾ ਗਿਆ। ਇਸ ਮੌਕੇ ਦੇ ਉੱਤੇ ਰਾਜਨੀਤਿਕ, ਧਾਰਮਿਕ ਸੰਸਥਾਵਾਂ ਨੇ ਹਿੱਸਾ ਲਿਆ ਅਤੇ ਅਰਦਾਸ ਕਰਨ ਤੋਂ ਬਾਅਦ ਨੀਂਹ ਪੱਥਰ ਰੱਖਿਆ ਗਿਆ। ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉੱਥੇ ਹੀ ਨਗਰ ਕੌਂਸਲ ਦੇ ਪ੍ਰਧਾਨ ਸੋਨੂ ਕੁੰਦਰਾ ਵੱਲੋਂ ਗੱਲਬਾਤ ਕਰਦਿਆਂ ਕਿਹਾ ਕਿ ਸ਼ਹਿਰ ਮਾਛੀਵਾੜਾ ਸਾਹਿਬ ਨੂੰ ਸੁੰਦਰ ਬਣਾਉਣ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡੀ ਜਾਵੇਗੀ। ਇਸ ਚੌਂਕ ਨੂੰ ਅਤੀ ਸੁੰਦਰ ਬਣਾਇਆ ਜਾਏਗਾ। ਇਸ ਮੌਕੇ ਤੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਜਿਹੜਾ ਇਹ ਚੌਂਕ ਅੱਜ ਦੁਬਾਰਾ ਤਿਆਰ ਹੋ ਰਿਹਾ, ਛੋਟਾ ਕੀਤਾ ਜਾ ਰਿਹਾ, ਕਿੰਨੀ ਲਾਗਤ ਨਾਲ ਤਿਆਰ ਹੋਇਆ, ਕਿੰਨੇ ਚਿਰ ਤੱਕ ਤਿਆਰ ਹੋ ਜਾਏਗਾ?
ਲਗਭਗ ਬਾਰਾਂ ਕੁ ਲੱਖ ਰੁਪਏ ਦੇ ਅਹ, ਕਰੀਬ ਕੀਮਤ ਅਹ, ਰੁਪਈਆ ਜਿਹੜਾ ਇਹਦੇ ਉੱਪਰ ਲੱਗਣਾ ਤੇ ਜੋ ਇਹਦਾ ਸੁੰਦਰੀਕਰਨ ਆ ਉਹ ਬਣਾ ਅਹ, ਕੀਤਾ ਜਾ ਰਿਹਾ ਤੇ ਬਾਬਾ ਜੀ ਉਹਨਾਂ ਦੇ ਹੱਥੋਂ ਅੱਜ ਇਹਦਾ ਨੀਂਹ ਪੱਥਰ ਰਖਾਇਆ ਤੇ ਬਹੁਤ ਜਲਦੀ ਜਿਹੜੀ ਸਾਡੀ ਇਹ ਚੌਂਕ ਆ ਬਣ ਕੇ ਤਿਆਰ ਹੋ ਜੂਗਾ।
ਇੱਕ ਜਿਹੜਾ ਚਰਨ ਕਮਲ ਰੋਡ ਹੈਗਾ ਆ, ਚਰਚ ਚੌਂਕ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਰੋਡ ਆ, ਤੇ ਉਹਦਾ ਟੈਂਡਰ ਕਦੋਂ ਤੱਕ ਲੱਗ ਜਾਏਗਾ?
ਬਹੁਤ ਛੇਤੀ ਐਸਟੀਮੇਟ ਲਾਉਣ ਨੂੰ ਕਹਿਤਾ ਜੀ, ਸ਼ਾਇਦ ਲੱਗ ਵੀ ਗਿਆ ਹੋਵੇ। ਉਹ ਨਾਲ ਦੀ ਨਾਲ ਅਹ, ਆਪਾਂ ਤਿਆਰੀ ਕਰਵਾਉਣੀ ਹੈ ਉਹਦੀ ਤੇ ਸਾਨੂੰ ਇਹ ਆ ਵੀ ਜਿੰਨੀ ਵੀ ਛੇਤੀ, ਤੁਹਾਨੂੰ ਪਤਾ ਮੇਨ ਕਾਰਨ ਹੈਗੀ ਹੈ ਵੀ ਸੜਕ ਉੱਤੇ ਖਰਾਬ ਤਾਂ ਹੁੰਦੀ ਆ, ਉੱਤੇ ਜਿਹੜਾ ਬਰਸਾਤ ਦਾ ਪਾਣੀ ਆ ਉਹਦੀ ਮਾਰ ਵੱਡੀ ਮਾਰ ਪੈਂਦੀ ਆ ਤੇ ਇਸ ਕਰਕੇ ਅਸੀਂ ਉਹਨੂੰ ਹੁਣ ਜਿਹੜਾ ਬਣਾ ਰਹੇ ਆ ਸਾਰਾ ਇੰਟਰਲੌਕ ਦਾ ਬਣਾ ਕੇ ਵੀ ਤਾਂ ਜੋ ਜੋ ਪਾਣੀ ਆ ਪਾਣੀ ਦਾ ਵੀ ਠੀਕ ਪ੍ਰਬੰਧ ਕਰੂੰਗੇ ਵੀ ਤਾਂ ਕੱਲ੍ਹ ਨੂੰ ਦਿੱਕਤ ਨਾ ਆਵੇ ਤੇ ਬਹੁਤ ਛੇਤੀ ਇਹਨੂੰ ਅਸੀਂ ਤਿਆਰ ਕਰਵਾ ਦੂੰਗੇ।
ਇਸ ਸਾਰੇ ਚੌਂਕ ਦਾ ਕਿੰਨਾ ਕੁ ਹੈਗਾ ਐਸਟੀਮੇਟ?
ਇਹਦਾ ਅਹ, ਬਾਰਾਂ ਕੁ ਲੱਖ ਰੁਪਏ ਦੇ ਲਗਭਗ ਅਹ, ਰੁਪਈਆ ਜਿਹੜਾ ਇਹਦੇ ਉੱਪਰ ਲੱਗਣਾ ਤੇ ਉਹ ਸ਼ੁਰੂਆਤ ਹੋ ਚੁੱਕੀ ਹੈ ਉਹਦੀ ਤੇ ਛੇਤੀ ਉਹ ਪੂਰਾ ਹੋ ਜਾਊਗਾ ਇਹ।
ਸਰ, ਇਸ ਚੌਂਕ ਤੋਂ ਇਲਾਵਾ ਹੋਰ ਚੌਂਕ ਦਾ ਵੀ ਕੋਈ ਸੁੰਦਰੀਕਰਨ ਹੋਵੇ?
ਅਹ ਲੱਗੇ ਹੋਏ ਜੀ, ਤੁਹਾਨੂੰ ਪਤਾ ਹੀ ਹੈ ਸਾਰੀ ਮੈਂ ਅਹ ਮੁਬਾਰਕਬਾਦ ਦਿੰਦਾ ਸਾਰੀ ਟੀਮ ਨੂੰ। ਜੱਦੀ ਅਹ ਕੰਮ ਪਹਿਲਾਂ ਵੀ ਚਲੋ ਚੱਲੀ ਗਏ ਨੇ ਤੇ ਹੁਣ ਜੱਦੇ ਇਹ ਇਹਨਾਂ ਨੇ ਅਹੁਦਾ ਸੰਭਾਲਿਆ ਤੇ ਸਭ ਤੋਂ ਵੱਡੀ ਮਾਣ ਵਾਲੀ ਗੱਲ ਆ ਵੀ ਚਾਹੇ ਦੂਜੀ ਸਿਆਸੀ ਪਾਰਟੀਆਂ ਦੇ ਬੰਦੇ ਨੇ ਬੜਾ ਮਿਲ ਕੇ ਕੰਮ ਕਰਨ ਲੱਗੇ ਨੇ। ਮੈਂ ਮਾਣ ਨਾਲ ਕਹਿ ਸਕਦਾ ਵੀ ਅਹ ਕੋਈ ਪੱਖਪਾਤ ਨਹੀਂ ਕਰਦੇ, ਆਪਸ ਵਿੱਚ ਸਾਰੇ ਰਲ ਕੇ ਕੰਮ ਕਰਦੇ ਨੇ ਤੇ ਹੋਣਾ ਵੀ ਇਹੀ ਚਾਹੀਦਾ। ਚਲੋ ਵੋਟਾਂ ਦੇ ਟਾਈਮ ਵੋਟਾਂ ਵਾਲੀ ਸਿਆਸਤ ਜਿਹੜੀ ਚੱਲਦੀ ਆ, ਪਰ ਜਦੋਂ ਕੰਮ ਆ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ। ਅਸੀਂ ਜਿੰਨੇ ਬਾਕੀ ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਨੇ ਉਹਨਾਂ ਨੂੰ ਨਾਲ ਵਿੱਚ ਲੈ ਕੇ ਅਹ ਸਾਰੇ ਰਲ ਕੇ ਕੰਮ ਕਰਨ ਲੱਗੇ ਨੇ, ਇੱਕ ਭਾਈਚਾਰਕ ਸਾਂਝ ਆ ਸਾਰਿਆਂ ਦੀ ਆਪਸ ਦੇ ਵਿੱਚ।
ਸਰ, ਕੋਹਾੜਾ ਰੋਡ ਤੇ ਬਾਬਾ ਸਾਹਿਬ ਚੌਂਕ ਵੀ ਹੈ, ਉਹਦਾ ਵੀ ਸੁੰਦਰੀਕਰਨ ਹਜੇ ਤੱਕ ਹੋਇਆ ਨਹੀਂ, ਉਹਦੇ ਬਾਰੇ ਤੁਹਾਡਾ ਕੀ?
ਅਹ ਦੇਖੋ, ਤੁਸੀਂ ਧਿਆਨ ਚ ਲਿਆਂਦੀ ਆ ਤੇ ਉਹਦੇ ਨਾਲ ਬੈਠ ਕੇ ਜੋ ਵੀ ਆ ਆਪਾਂ ਨਾਲ ਦੀ ਨਾਲ ਉਹਦੇ ਬਾਰੇ ਵੀ ਗੱਲ ਕਰੂੰਗੇ। ਜੋ ਜੋ ਸਾਨੂੰ ਪਤਾ ਲੱਗੀ ਜਾਂਦਾ, ਜੋ ਜੋ ਸਾਡੇ ਅਹ ਧਿਆਨ ਚ ਉਹ ਮੰਗਾਂ ਜੋ ਸ਼ਹਿਰ ਦੇ ਲਈ ਜ਼ਰੂਰੀ ਨੇ, ਅਸੀਂ ਨਾਲ ਦੀ ਨਾਲ ਸਾਰੀ ਇਹ ਜਿਹੜੀ ਕਮੇਟੀ ਆ ਇਹ ਸਾਰੀ ਪੂ- ਪੂਰਾ ਕਰ ਰਹੀ ਆ।
ਇਹਦੀ ਦਿੱਖ ਨੂੰ ਸੁੰਦਰ ਬਣਾਉਣ ਲਈ ਛੋਟਾ ਕੀਤਾ ਜਾ ਰਿਹਾ ਤੇ ਵਧੀਆ ਉਪਰਾਲਾ ਕੀਤਾ ਜਾ ਰਿਹਾ। ਕਿੰਨੇ ਚਿਰ 'ਚ ਇਹ ਤਿਆਰ ਹੋ ਜਾਏਗਾ?
ਇਹ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਵਾਂ, ਇਹਨੂੰ ਛੋਟਾ ਨਹੀਂ ਕੀਤਾ ਜਾ ਰਿਹਾ, ਇਹਨੂੰ ਬਿਲਕੁਲ ਥੋੜਾ ਗੋਲਾਈ ਚ ਲਵਾਂਗੇ ਤੇ ਇਹਨੂੰ ਬਹੁਤ ਹੀ ਸੋਹਣਾ, ਬਹੁਤ ਹੀ ਸੁਚੱਜਾ ਔਰ ਜੋ ਖਾਲਸਾਈ ਇੱਕ ਦਿੱਖ ਚਾਹੀਦੀ ਆ, ਉਹ ਇਹਨੂੰ ਦੇਣ ਜਾ ਰਹੇ ਹਾਂ। ਇਹਦਾ ਕੰਮ ਅੱਜ ਸਾਡੇ ਸਾਰੇ ਮਹਾਂਪੁਰਸ਼ਾਂ ਨੇ ਆਪਣੇ ਹੱਥੀਂ ਨੀਂਹ ਪੱਥਰ ਇਹਦਾ ਰੱਖਤਾ। ਸੋ ਅੱਜ ਇਹਦਾ ਜੋ ਕੰਮ ਸੀਗਾ, ਇਹ ਅਸੀਂ ਸ਼ੁਰੂ ਕਰ ਦਿੱਤਾ।
ਤੇ ਹੋਰ ਕੀ ਉਪਰਾਲੇ ਕੀਤੇ ਜਾ ਰਹੇ ਆ ਤੁਹਾਡੇ ਵੱਲੋਂ? ਲਗਾਤਾਰ ਯਤਨ ਕੀਤੇ ਜਾ ਰਹੇ ਆ ਵੀ ਸ਼ਹਿਰ ਦੀ ਦਿੱਖ ਨੂੰ ਸੁੰਦਰ ਬਣਾਇਆ ਜਾਵੇ, ਹੋਰ ਇਸ ਤਰ੍ਹਾਂ ਦੇ ਕੀ ਉਪਰਾਲੇ ਕੀਤੇ ਜਾ ਰਹੇ ਸ਼ਹਿਰ?
ਲਗਾਤਾਰ ਜੇ ਮੈਂ ਕਹਾਂ ਵੀ ਕਿੰਨੇ ਕੁ ਕੰਮ ਕਰਨੇ ਆ, ਮੈਂ ਦਰਸਾ ਨਹੀਂ ਸਕਦਾ, ਕਿਉਂਕਿ ਉਹ ਮੇਰਾ ਜਜ਼ਬਾ ਵਾ, ਗੁਰੂ ਦਾ ਆਸ਼ੀਰਵਾਦ ਆ। ਸੋ ਮਨ ਦੇ ਵਿੱਚ ਜੋ ਇੱਕ ਗੱਲ ਲੈ ਕੇ ਚੱਲੇ ਆ ਵੀ ਗੁਰੂ ਮਨ ਦੇ ਵਿੱਚ ਇੱਕ ਲੈ ਕੇ ਚੱਲੇ ਆ ਕਿ ਅਸੀਂ ਵੀ ਅਸੀਂ ਗੁਰੂ ਦੀ ਨਗਰੀ ਨੂੰ ਗੁਰੂ ਦੀ ਨਗਰੀ ਬਣਾਉਣਾ। ਸੋ ਜੋ ਇਹ ਉਪਰਾਲਾ ਅਸੀਂ ਅੱਜ ਸ਼ੁਰੂ ਕੀਤਾ ਮਾਨਯੋਗ ਹਲਕਾ ਵਿਧਾਇਕ ਦੀ ਰਹਿਨਮਾਈ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਮਾਛੀਵਾੜਾ ਸਾਹਿਬ ਨੂੰ ਅਸੀਂ ਇਤਿਹਾਸਕ ਨਗਰੀ ਜੋ ਇਹ ਕਹੀ ਜਾਂਦੀ ਆ, ਤਾਂ ਅਸੀਂ ਇਹਨੂੰ ਬਿਲਕੁਲ ਇਤਿਹਾਸਕ ਨਗਰੀ ਬਣਾਵਾਂਗੇ। ਗੁਰੂ ਘਰ ਦੇ ਕੋਲ ਜਾਂਦੀ ਰਾਹ ਨੂੰ ਬਣਾਉਣਾ, ਉੱਥੇ ਅਸੀਂ ਲਾਈਟਾਂ ਲਾਉਣੀਆਂ ਨੇ, ਜਿਵੇਂ ਕਿ ਹੈਰੀਟੇਜ ਲਾਈਟਾਂ ਤੁਸੀਂ ਦੇਖਿਆ ਚਮਕੌਰ ਸਾਹਿਬ ਲੱਗੀਆਂ ਨੇ, ਕਲਰ ਉੱਥੇ ਅਸੀਂ ਟਾਇਲ ਲਾ ਕੇ ਇੰਟਰਲੌਕ ਲਾਵਾਂਗੇ। ਸੋ ਆਉਣ ਵਾਲੇ ਦਿਨਾਂ ਵਿੱਚ ਸ਼ਹਿਰ ਦੀ ਦਿੱਖ ਬਦਲਣ 'ਚ ਅਸੀਂ ਕੋਈ ਕਸਰ ਕੋਈ ਕਸਰ ਨਹੀਂ ਛੱਡਾਂਗੇ।
ਇਹ ਚੌਂਕ ਦੀ ਦਿੱਖ ਕਿਸ ਤਰ੍ਹਾਂ ਦੀ ਹੋਊਗੀ? ਕੀ ਡਿਜ਼ਾਈਨ ਕੀਤਾ ਤੁਸੀਂ?
ਇਸ ਚੌਂਕ ਦੀ ਦਿੱਖ ਵਿਲੱਖਣੀ ਹੋਊਗੀ ਜੀ। ਜਿਹੜਾ ਤੁਸੀਂ ਦੇਖ ਰਹੇ ਹੋ ਅੱਜ ਮੂਰਤ ਕੀਤਾ, ਪੁਰਾਣੀ ਇੱਟਾਂ ਦਾ ਇੱਕ ਛੋਟਾ ਗੇਟ ਬਣੂਗਾ। ਗੇਟ ਦੇ ਉੱਪਰ ਖੰਡਾ ਸਾਹਿਬ ਰੱਖਾਂਗੇ, ਉਹਨੂੰ ਸ਼ੀਸ਼ੇ ਨਾਲ ਕਵਰ ਕਰਾਂਗੇ, ਸਾਈਡਾਂ ਤੇ ਫੁਆਰੇ ਲਾਵਾਂਗੇ ਔਰ ਲਾਈਟਾਂ ਲੱਗਣਗੀਆਂ। ਤੁਸੀਂ ਤਿਆਰ ਹੋ ਲੈਣ ਦਿਓ, ਤੁਸੀਂ ਆਪ ਕਹੋਗੇ ਕਿ ਹਾਂ, ਮਾਛੀਵਾੜੇ ਸਾਹਿਬ ਵਰਗਾ ਚੌਂਕ ਕਿਤੇ ਵੀ ਚੌਂਕ ਨਹੀਂ।
ਕਿੰਨੇ ਕੁ ਸਮੇਂ ਦੇ ਵਿੱਚ ਤਿਆਰ ਹੋ ਜੀ?
ਇਹ ਮੇਰੇ ਖਿਆਲ ਦੋ ਤੋਂ ਢਾਈ ਮਹੀਨੇ, ਦੋ ਮਹੀਨੇ ਦਾ ਆਰਾਮ ਨਾਲ ਲੱਗਣਗੇ। ਕੋਈ ਛੋਟੀ ਇੱਟ ਦਾ ਕੰਮ ਆ, ਤੁਸੀਂ ਦੇਖ ਰਹੇ ਹੋ ਜਿੰਨਾ ਸਾਈਡਾਂ ਤੋਂ ਬਾਹਰੋਂ ਗੋਲ ਚੌਂਕ ਆ, ਅਸੀਂ ਇਹਨੂੰ ਵੀ ਛੋਟੀ ਇੱਟ ਲਾ ਕੇ ਇਹਨੂੰ ਵੀ ਛੋਟੀ ਇੱਟ ਲਾ ਕੇ ਅਸੀਂ ਇੱਕ ਪੁਰਾਤਨ ਇਤਿਹਾਸ ਆ ਜੋ ਸਾਡਾ, ਛੋਟੀਆਂ ਇੱਟਾਂ ਦੇ ਨਾਲ ਅਸੀਂ ਉਹਨੂੰ ਬਿਲਕੁਲ ਜਿੰਦਾ ਰੱਖਾਂਗੇ। ਸੋ ਚੌਂਕ ਨੂੰ ਬਹੁਤ ਸੋਹਣਾ ਚੌਂਕ ਬਣਾਵਾਂਗੇ।
ਇਸ ਤੋਂ ਇਲਾਵਾ ਹੋਰ ਚੌਂਕ ਵੀ ਕੋਈ ਕਰੋਗੇ ਰੈਨੋਵੇਟ?
ਸਭ ਤੋਂ ਪਹਿਲਾਂ ਤਾਂ ਜੋ ਸਾਡੀ ਐਂਟਰੈਂਸ ਆ, ਜੋ ਸਾਡਾ ਖਾਲਸਾ ਚੌਂਕ ਆ, ਖਾਲਸਾ ਚੌਂਕ ਨੂੰ ਅਸੀਂ ਬਣਾਉਣ ਤੋਂ ਬਾਅਦ ਹੋਰ ਬਹੁਤ ਕੰਮ ਨੇ, ਤੇ ਪ੍ਰਮਾਤਮਾ ਨੇ ਜੇ ਇਸੇ ਤਰ੍ਹਾਂ ਹਿੰਮਤ ਬਖਸ਼ੀ ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਚੌਂਕਾਂ ਨੂੰ ਵੀ ਸੋਹਣਾ ਬਣਾਵਾਂਗੇ।
ਕੁਹਾੜਾ ਰੋਡ ਤੇ ਬਾਬਾ ਸਾਹਿਬ ਚੌਂਕ ਵੀ ਆ ਜੀ।
ਬਿਲਕੁਲ, ਉਹਦੇ ਬਾਰੇ ਅਸੀਂ ਤਜਵੀਜ਼ ਤਿਆਰ ਕਰ ਚੁੱਕੇ ਹਾਂ ਜੀ, ਆਉਣ ਵਾਲੀ ਮੀਟਿੰਗ ਦੇ ਵਿੱਚ ਪਾਸ ਕਰਕੇ ਉਹਨੂੰ ਚੌਂਕ ਨੂੰ ਵੱਡਾ ਕਰਾਂਗੇ, ਔਰ ਜਿਸ ਤਰ੍ਹਾਂ ਅਸੀਂ ਇਸ ਚੌਂਕ ਨੂੰ ਸੋਹਣਾ ਬਣਾਉਣਾ, ਉਸੇ ਤਰ੍ਹਾਂ ਉਸੇ ਚੌਂਕ ਨੂੰ ਵੀ ਬਣਾਵਾਂਗੇ।
ਕੋਈ ਹੁਣ ਸ਼ਹਿਰ ਨਿਵਾਸੀਆਂ ਨੂੰ ਕੋਈ ਅਪੀਲ ਤੁਹਾਡੀ?
ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਕਿ ਅਸੀਂ ਜਿਵੇਂ ਬੂਟੇ ਲਗਾ ਰਹੇ ਹਾਂ, ਰੋਜ਼ ਦੋ ਚਾਰ ਬੂਟੇ ਸ਼ਰਾਰਤੀ ਲੋਕ ਤੋੜ ਦਿੰਦੇ ਨੇ, ਸਹੀ ਬੇਨਤੀ ਕਰਦੇ ਆ ਵੀ ਸਾਨੂੰ ਵੀਡੀਓ ਭੇਜਣ ਨਾਲੋਂ ਉਹਨਾਂ ਨੂੰ ਜ਼ਰੂਰ ਰੋਕੋ, ਸ਼ਹਿਰ ਨੂੰ ਸਾਫ਼ ਰੱਖੋ। ਫਿਰ ਮੈਂ ਇੱਕ ਬੇਨਤੀ ਕਰੂੰਗਾ ਕਿ ਜੋ ਸਾਡੇ ਕੂੜੇ ਵਾਲੇ ਨੇ ਉਹਨਾਂ ਨਾਲ ਸਹਿਯੋਗ ਜ਼ਰੂਰ ਕਰੋ, ਕਿਉਂਕਿ ਸ਼ਹਿਰ ਨੂੰ ਚਲਾਉਣ ਦੇ ਵਿੱਚ ਸਾਡੇ ਨਾਲ ਨਾਲ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਸਾਡਾ ਸਹਿਯੋਗ ਦਿਓ, ਸ਼ਹਿਰ ਨੂੰ ਹੋਰ ਸੋਹਣਾ ਬਣਾਈਏ।
ਪ੍ਰਧਾਨ ਜੀ, ਪਾਰਕਿੰਗਾਂ ਨੂੰ ਲੈ ਕੇ ਵੀ ਤੁਸੀਂ ਕੁਝ ਜਗ੍ਹਾ ਖਾਲੀ ਕਰਵਾਈਆਂ ਸੀ ਜਾਂ ਇੱਥੇ ਹਮੇਸ਼ਾ ਗੱਡੀਆਂ ਖੜੀਆਂ ਰਹਿੰਦੀਆਂ?
ਜੀ, ਉਹ ਬਿਲਕੁਲ ਬਿਲਕੁਲ ਨਾ ਜੀ, ਉਹ ਥੋੜਾ ਜਿਹਾ ਸਾਡੀ ਸੀ ਵੀ ਚੌਂਕ ਨੂੰ ਜੇ ਅਸੀਂ ਚੌਂਕ ਦੀ ਮੁਰੰਮਤ ਕਰਨੀ ਆ, ਜੇ ਅਸੀਂ ਇੱਕਦਮ ਉਧਰ ਕੰਮ ਸ਼ੁਰੂ ਕਰਤਾ ਸਾਨੂੰ ਦਿੱਕਤ ਨਾ ਆ ਜਾਵੇ। ਜਿਵੇਂ ਸ਼ਹਿਰ ਦਾ ਚੌਂਕ ਸੋਹਣਾ ਬਣਨਾ ਤੇ ਤੁਸੀਂ ਦੇਖਿਓ ਅਸੀਂ ਸਾਰਾ ਪਾਸਾ ਸਾਫ਼ ਕਰਵਾ ਲਿਆ।
ਇੱਕ ਪ੍ਰਧਾਨ ਜੀ ਹੋਰ, ਹੁਣ ਤਿਉਹਾਰ ਸ਼ੁਰੂ ਹੋ ਰਹੇ ਆ, ਸ਼ਹਿਰ ਦੇ ਵਿੱਚ ਜ਼ਿਆਦਾਤਰ ਭੀੜ ਇਕੱਠੀ ਹੋ ਜਾਂਦੀ ਹੈ ਤੇ ਗੱਡੀਆਂ ਲਈ ਹੁਣ ਪ੍ਰਬੰਧ ਕੀਤੇ ਜਾਣਗੇ ਆਰਜੀ ਤੌਰ ਤੇ ਕੀਤੇ ਜਾਣ?
ਅਸੀਂ ਬਿਲਕੁਲ ਜੀ, ਅਸੀਂ ਬਿਲਕੁਲ ਹੁਣ ਤਿਉਹਾਰਾਂ ਦੇ ਮੱਦੇਨਜ਼ਰ ਬਾਜ਼ਾਰ ਵਾਲਿਆਂ ਨਾਲ ਮੀਟਿੰਗ ਕਰਕੇ ਆਰਜੀ ਤੌਰ ਤੇ ਪਾਰਕਿੰਗ ਜੋ ਚਲਾ ਦਾਂਗੇ, ਜੋ ਕਿ ਫ੍ਰੀ ਚੱਲੂਗੀ। ਦੇਖੋ ਹੁਣ ਤਿਉਹਾਰਾਂ ਦੇ ਸੀਜ਼ਨ ਆ, ਬਾਜ਼ਾਰ ਦੁਕਾਨਦਾਰਾਂ ਨੇ ਵੀ ਮਾੜਾ ਮੋਟਾ ਸਮਾਨ ਬਾਹਰ ਲਾਉਣਾ, ਤਿਉਹਾਰਾਂ ਦੇ ਸੀਜ਼ਨ 'ਚ ਅਸੀਂ ਆਪਣੇ ਭਾਈਚਾਰੇ ਨੂੰ ਤੰਗ ਨਹੀਂ ਕਰ ਸਕਦੇ, ਕਿਉਂਕਿ ਇਹੀ ਪੰਜ ਸੱਤ ਦਿਨ ਹੁੰਦੇ ਆ ਕੰਮ ਦੇ। ਇਹਦਾ ਇਹ ਮਤਲਬ ਨਹੀਂ ਕਿ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਸਮਾਨ ਬਾਹਰ ਕੱਢੋ। ਜਦੋਂ ਤਿਉਹਾਰ ਨੇ, ਦੋ ਤਿੰਨ ਦਿਨ ਮਜਬੂਰੀ ਆ, ਅਸੀਂ ਉਹਨਾਂ ਦਿਨਾਂ ਨੂੰ ਸਮਝਦੇ ਹਾਂ। ਸੋ ਅਸੀਂ ਥੋੜੇ ਦਿਨਾਂ 'ਚ ਚੌਂਕ ਦੀ ਤਿਆਰੀ ਦੇ ਨਾਲ ਨਾਲ ਬਿਲਕੁਲ ਆਰਜੀ ਪਾਰਕਿੰਗ ਚਲਵਾ ਦਾਂਗੇ ਤਿਉਹਾਰਾਂ ਦੇ ਦਿਨਾਂ 'ਚ।
ਪੀਲੀ ਪੱਟੀ ਦੇ ਵਿੱਚ ਥੋੜਾ ਤੁਹਾਡਾ ਖੌਫ ਖਤਮ ਹੋ ਗਿਆ ਤੇ ਕਹਿਣ ਦਾ ਮਤਲਬ ਵੀ ਰੇਹੜੀ ਫੜੀਆਂ ਵਾਲੇ ਅੰਦਰ ਚੱਲ ਜਾਂਦੇ, ਉਹਦੇ ਬਾਰੇ ਕੀ ਵਿਚਾਰ ਆ?
ਮੇਰਾ ਖਿਆਲ ਆ ਵੀ ਤੁਸੀਂ ਸ਼ਾਮ ਨੂੰ ਗੇੜਾ ਲਾਉਂਗੇ ਤਾਂ ਪੀਲੀ ਪੱਟੀ ਦਾ ਖੌਫ ਤਾਂ ਮੇਰਾ ਖਿਆਲ ਜਿੰਨਾ ਚਿਰ ਮੈਂ ਕੁਰਸੀ ਤੇ ਬੈਠੂੰ ਏਦਾਂ ਹੀ ਰਹੂਗਾ ਇਹ। ਹੁਣ ਜਿਹੜੇ ਰੇਹੜੀਆਂ ਵਾਲੇ ਆ, ਕੋਈ ਘੁੰਮ ਕੇ ਆ ਜਾਂਦੇ ਨੇ, ਕੁਝ ਬੰਦੇ ਨੇ ਜਿਨ੍ਹਾਂ ਨੂੰ ਐ ਲੱਗਦਾ ਕਿ ਅਸੀਂ ਪਤਾ ਨਹੀਂ ਕਿਹਦੇ ਲਈ ਕੰਮ ਕਰ ਰਹੇ ਹਾਂ। ਸੋ ਸਾਡੀ ਅੱਜ ਵੀ ਟੀਮ ਉੱਥੇ ਖੜੀ ਆ, ਅਸੀਂ ਰੋਜ਼ ਤਕਰੀਬਨ ਕੁਛ ਨਾ ਕੁਛ ਸਮਾਨ ਚੱਕ ਕੇ ਲਿਆਉਂਦੇ ਆ ਔਰ ਜੁਰਮਾਨਾ ਕਰਕੇ ਛੱਡਦੇ ਆ। ਸੋ ਸਭ ਨੂੰ ਬੇਨਤੀ ਆ, ਇਹ ਪੀਲੀ ਪੱਟੀ ਕੋਈ ਸਾਡੀ ਦਹਿਸ਼ਤ ਨਹੀਂ, ਇਹ ਤੁਹਾਡੇ ਸਹੂਲਤਾਂ ਲਈ ਲਾਈ ਆ। ਦੇਖੋ, ਮਾਛੀਵਾੜਾ ਉਹੀ ਬਾਜ਼ਾਰ ਆ, ਹੁਣ ਗਾਹਕ ਵੀ ਵੱਧ ਚੁੱਕੇ ਆ, ਲੋਕ ਸਮਰਾਲੇ ਦੋਰਾਹੇ ਜਾਣ ਵਾਲੇ ਸਮਾਨ ਲੋਕਲ ਬਾਜ਼ਾਰ ਤੋਂ ਲੈਣ ਲੱਗੇ। ਸੋ ਬੇਨਤੀ ਕਰਾਂਗੇ, ਸਾਡਾ ਸਹਿਯੋਗ ਕਰੋ।